ਅੱਜ ਤੁਹਾਨੂੰ ਬਾਈ ਫਾਰਚੂਨਰ ਤੋਂ ਵੀ ਮਹਿੰਗਾ ਮੋਟਰਸਾਈਕਲ ਦਿਖਾਉਣ ਲੱਗੇ ਆ। ਫਾਰਚੂਨਰ ਗੱਡੀ ਕਹਿੰਦੇ 50-55 ਲੱਖ ਦੀ ਆਉਂਦੀ ਹੈ ਤੇ ਆਹ ਮੋਟਰਸਾਈਕਲ ਵੀ ਓਨੇ ਮੁੱਲ ਦਾ ਹੀ ਹੈਗਾ ਤੇ ਖਾਲਸਾ ਜੀ ਨੇ ਲਿਆਂਦਾ ਹੋਇਆ। ਆਪਾਂ ਗੱਲਬਾਤ ਕਰਦੇ ਆ। ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਮੋਟਰਸਾਈਕਲ ਹੀ ਬਹੁਤ ਭਾਰੀ ਭਰਕਮ ਵੱਡਾ ਮੋਟਰਸਾਈਕਲ ਹੈ ਜੀ। ਕਿੰਨੀ ਕੀਮਤ ਹੈ ਜੀ ਇਹਦੀ?
ਇਹ ਨਵਾਂ ਤਾਂ 52 ਕੁ ਲੱਖ ਦਾ ਪੈਂਦਾ ਜੀ ਹੁਣ ਔਨ ਰੋਡ।
52 ਲੱਖ ਦਾ?
ਹਾਂਜੀ।
ਠੀਕ ਹੈ ਜੀ। ਤੇ ਇਹਦੀ ਖਾਸੀਅਤ ਕੀ ਹੈ ਜੀ? ਫਾਰਚੂਨਰ ਜਿੰਨੇ ਪੈਸੇ ਲਾਏ ਆ ਤੁਸੀਂ ਇਹਦੇ, ਕੀ ਕੀ ਖਾਸੀਅਤ ਹੈ ਜੀ?
ਹਾਂਜੀ, ਇਹ ਵਰਲਡ ਦਾ ਬੈਸਟ ਕਰੂਜ਼ਰ ਹੈ ਜੀ ਇਹ।
ਕਰੂਜ਼ਰ ਆਪਾਂ ਕਿਹੜੇ ਨੂੰ
ਕਰੂਜ਼ਰ ਉਸ ਬਾਈਕ ਨੂੰ ਕਿਹਾ ਜਾਂਦਾ ਜਿਹਦੇ ਉੱਤੇ ਲੌਂਗ ਰਾਈਡਸ ਕਰ ਸਕਦੇ ਹੋ ਤੁਸੀਂ ਕੰਫਰਟੇਬਲੀ।
ਵੀ ਜਿੱਥੇ ਮਰਜੀ, ਜਿੰਨੀ ਦੂਰ ਮਰਜੀ ਆਪਾਂ ਜਾ ਵੜੀਏ।
ਹਾਂਜੀ, ਜਿਹੜੇ ਮੋਟਰਸਾਈਕਲ ਦੇ ਉੱਤੇ 4-500 ਕਿਲੋਮੀਟਰ ਕੱਢਣੇ ਔਖੇ ਹੋ ਜਾਂਦੇ ਆ, ਇਹਦੇ ਤੇ 1000-1100 ਕਿਲੋਮੀਟਰ ਸਹਿਜੇ ਨਿਕਲ ਜਾਂਦੇ ਆ ਪਰ ਡੇ।
ਕੋਈ ਥਕਾਵਟ ਨਹੀਂ ਕਿਸੇ ਤਰ੍ਹਾਂ ਦੀ?
ਨਾ ਜੀ, ਕੋਈ ਥਕਾਵਟ ਨਹੀਂ। ਮੈਂ ਇਹਦੇ ਤੇ ਹਜੂਰ ਸਾਹਿਬ ਤੋਂ ਸਿੱਧਾ 1922 ਕਿਲੋਮੀਟਰ ਚਲਾ ਕੇ ਆਇਆ ਸੀ।
ਅੱਛਾ ਜੀ। ਤੇ ਇਹ ਦਿਖਾ ਦਈਏ ਵੀ ਹੁਣ ਵੀ ਚੱਲੀ ਜਾਂਦਾ, ਇਹਦੀ ਆਵਾਜ਼ ਬਹੁਤ ਘੱਟ ਹੈ ਜੀ ਇਹਦਾ।
ਹਾਂਜੀ। ਹਾਂਜੀ, ਸਾਇਲੈਂਟ ਬਾਈਕ ਹੈ, ਨੋ ਵਾਈਬ੍ਰੇਸ਼ਨ, ਨੋ।
ਇਹ ਹੋਂਡਾ ਕੰਪਨੀ ਦਾ ਹੈ ਨਾ ਜੀ?
ਹੋਂਡਾ ਦਾ ਬਾਈਕ ਹੈ ਜੀ, ਗੋਲਡ ਵਿੰਗ ਇਹਦਾ ਮਾਡਲ ਹੈ।
ਗੋਲਡ ਵਿੰਗ।
ਹਾਂਜੀ।
ਤੇ ਕਿੰਨੇ ਸੀਸੀ ਇੰਜਨ ਹੈ ਜੀ ਇਹਦਾ?
ਇਹਦਾ 2000 ਸੀਸੀ ਬਾਕਸਰ ਇੰਜਨ ਹੁੰਦਾ ਜੀ।
2000 ਸੀਸੀ ਇੰਜਨ?
ਹਾਂ, 6 ਸਿਲੰਡਰ।
6 ਸਿਲੰਡਰ, 2000 ਸੀਸੀ ਇੰਜਨ। ਆਪਾਂ ਕਹਿ ਲਈਏ ਕਿ ਵੱਡੀ ਵੱਡੀ ਕਾਰ ਦਾ ਵੀ ਆਉਂਦਾ ਹੈਗਾ ਜੀ, ਆਪਾਂ ਕਹਿ ਲਈਏ 20 ਲੱਖ ਦੀ ਕਾਰ ਦਾ ਹੁੰਦਾ ਹੈਗਾ। ਤੇ ਟਾਇਰ ਦੇਖ ਲਓ ਪਹਿਲਾਂ ਤਾਂ ਕਿੰਨੇ ਵੱਡੇ ਵੱਡੇ ਆ ਇਹਦੇ। ਤੇ ਬੈਕ ਗੇਅਰ ਵੀ ਹੈ ਨਾ ਜੀ ਇਹਦੇ?
ਹਾਂਜੀ, ਇਹਦੇ ਬੈਕ ਤੇ ਰਿਵਰਸ ਤੇ ਫਾਰਵਰਡ ਦੋਨੋਂ ਵਾਕਿੰਗ ਗੇਅਰ ਹੈ।
ਵਾਕਿੰਗ ਗੇਅਰ ਕਿਵੇਂ ਜੀ?
ਜਿਹਦੇ ਵਿੱਚ ਆ ਦੇਖੋ ਹੁਣ ਗੇਅਰ ਆਪਾਂ ਵਾਕਿੰਗ ਗੇਅਰ ਚ ਪਾਇਆ ਹੋਇਆ ਆਹ।
ਇੱਧਰ ਹੈ ਜੀ। ਆਹਾ, ਠੀਕ ਹੈ ਜੀ। ਹਾਂਜੀ।
ਹੁਣ ਇਹ ਥਰੋਟਲ ਕੰਮ ਨਹੀਂ ਕਰੇਗੀ।
ਅੱਛਾ, ਹੁਣ ਇਹ ਕੰਮ ਨਹੀਂ ਕਰਦੀ। ਹੁਣ ਇਹ ਫਿਰ ਕਿਵੇਂ ਕੰਮ ਕਰੂਗਾ ਜੀ?
ਹੁਣ ਆਪਦੀ ਮਰਜ਼ੀ ਨਾਲ ਹੀ ਇਹ ਕਰੂਗਾ, ਇਹਦਾ ਕੰਪਿਊਟਰ ਹੀ ਡਿਸਾਈਡ ਕਰੂਗਾ ਵੀ ਕਿਵੇਂ ਕਿੰਨਾ ਕਿੰਨਾ ਤੇਜ਼ ਚੱਲਣਾ।
ਅੱਛਾ, ਇਹਦੇ ਵਿੱਚ ਬਲੂਟੁੱਥ ਵੀ ਹੈ ਜੀ, ਸਕਰੀਨ ਵੀ ਲੱਗੀ ਹੋਈ ਹੈ। ਕਿੰਨੀ ਸਪੀਡ ਤੇ ਚੜਦਾ ਜੀ ਇਹ?
190 95।
ਅੱਛਾ, ਇਹ 190 95 ਚੜ ਜਾਂਦਾ। ਤੁਸੀਂ ਚਲਾਤਾ ਇਹ 38,775। ਤੇ ਇਹ ਵੈਸੇ ਤਾਂ ਇਹ ਜਿਹੀ ਚੀਜ਼ ਦੀ ਮਾਈਲੇਜ ਦੇਖੀ ਨੀ ਜਾਂਦੀ, ਵੈਸੇ ਕੱਢਦਾ ਕਿੰਨੀ ਕੁ ਹੈ ਜੀ?
ਫਿਰ ਵੀ 15 ਤੋਂ ਹਾਂਜੀ, ਆਸ-ਪਾਸ।
ਬਹੁਤ ਕੱਢ ਦਿੰਦਾ ਜੀ ਫਿਰ ਤਾਂ, ਜਿੱਡੀ ਇਹ ਚੀਜ਼ ਹੈ। ਤੇ ਕੰਫਰਟੇਬਲ ਦੇ ਮਾਮਲੇ 'ਚ ਕਿੰਨਾ ਕਿ ਇਹਨੂੰ ਵਧੀਆ ਮੰਨਿਆ ਤੁਸੀਂ, ਕਿੰਨਾ
ਹਾਂਜੀ। ਹੈਂਡ ਗ੍ਰਿਪ ਹੀਟਡ ਹੈ ਜੀ, ਸੀਟਾਂ ਹੀਟਡ ਹੈ, ਸੀਟਾਂ ਸੋਫੇ ਵਾਲੀਆਂ ਜੀ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ, ਤੇ
ਸੀਟਾਂ ਦੋ ਹੈਗੀਆਂ ਤੇ ਸੀਟ ਦੇਖੀਏ ਬਹੁਤ ਵੱਡੀ ਚੌੜੀ ਸੀਟ ਹੈਗੀ, ਤੁਹਾਨੂੰ ਪਿੱਛੋਂ ਵੀ ਦਿਖਾ ਦਈਏ।
ਬੈਕ ਰੈਸਟ।
ਤੇ ਇਹਦੇ ਵਿੱਚ ਹੀ ਸਮਾਨ ਸਮੂਨ ਮਾੜਾ ਜਿਹਾ ਖੋਲ ਕੇ ਦਿਖਾਓਗੇ ਜੀ, ਜੇ ਪੋਸੀਬਲ ਹੈ ਤਾਂ, ਵੀ ਸਮਾਨ ਇਹ 'ਚ ਕਿੰਨਾ ਕੁ ਟਿਕ ਜਾਂਦਾ ਜੀ? ਇਹ
ਸਮਾਨ ਇਹਦੇ ਚ 100 ਲੀਟਰ ਦੀ ਬੂਟ ਸਪੇਸ ਹੈਗੀ ਹੈ ਜੀ।
ਆ ਪਿੱਛੇ ਵਾਲੀ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ? ਪਛਾਣ ਲਿਆ ਜੀ, ਪਛਾਣ ਲਿਆ ਬਿਲਕੁਲ। ਹੋਰ ਕਿਵੇਂ ਹੋ? ਬਹੁਤ ਵਧੀਆ, ਸਭ ਵਧੀਆ।
ਇਹ ਬੂਟ ਸਪੇਸ ਖੋਲ ਕੇ ਦਿਖਾਇਆ ਜਾ ਸਕਦਾ ਜੀ ਕਿ ਕਿਵੇਂ ਖੁੱਲੂਗਾ ਜੀ ਇਹਦਾ?
ਇੱਥੇ ਫੈਦਰ ਟੱਚ ਸਵਿਚ ਹੋਣੀ ਹੈ ਜੀ, ਨੱਪ ਦਿਓ।
ਅੱਛਾ, ਆਹ ਸਾਈਡ ਤੋਂ ਇਹਦੇ ਇੰਨੀ ਜਗ੍ਹਾ ਹੈਗੀ ਸਮਾਨ ਸਮੂਨ ਰੱਖਣ ਦਾ, ਮਤਲਬ ਕਾਰ ਵਾਲਾ ਸਿਸਟਮ ਹੀ ਹੈ, ਐਂ ਬੰਦ ਹੋ ਜਾਊਗਾ ਜੀ।
ਹਾਂਜੀ ਹਾਂਜੀ,
ਇੱਧਰ ਵੀ ਹੈਗੀ ਤੇ ਬਾਕੀ ਕਿੱਧਰ ਕਿੱਧਰ ਹੈ ਜੀ ਇਹਦੇ? ਆਪਾਂ ਇਹ ਆਪਾਂ ਇੱਧਰ ਵੀ ਦੇਖ ਲੈਂਦੇ ਆ।
ਇੱਧਰ ਵੀ ਹੈ, ਪਿੱਛੇ ਵੀ ਹੈ ਜੀ।
ਇਹ ਲਓ, ਇੱਧਰ ਵੀ ਉਨੀ ਜਗ੍ਹਾ ਹੀ ਹੈ ਜੀ, ਜਿਵੇਂ ਇੱਕ ਆਪਾਂ ਕਹਿੰਦੇ ਕਿ ਚੇਤਕ ਸਕੂਟਰ ਤੇ ਹੁੰਦੀ ਸੀਗੀ ਨਾ, ਉਨੀ ਕੁ ਜਗ੍ਹਾ ਇਹਦੇ ਦੋਨੇ ਪਾਸੇ ਹੈਗੀ ਹੈਗੀ। ਤੇ ਆਹ ਪਿੱਛੇ ਵੀ ਆਹ ਬੂਟ ਸਪੇਸ ਹੀ ਹੈ ਜੀ ਪਿੱਛੇ ਵਾਲੀ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਵੀ ਬੂਟ ਸਪੇਸ ਹੈ ਜੀ। ਤੇ ਇਹ ਤੁਸੀਂ ਲੰਮੇ ਤੋਂ ਲੰਮਾ ਲਗਾਤਾਰ ਕਿੰਨਾ ਚਲਾਇਆ ਜੀ ਇਹ?
ਮੈਂ ਲੰਮੇ ਤੋਂ ਲੰਮਾ ਹਜੂਰ ਸਾਹਿਬ ਤੋਂ ਵਨ ਸ਼ਾਟ ਦੇ ਵਿੱਚ ਫਰੀਦਕੋਟ ਤੱਕ ਚਲਾਇਆ ਸੀ ਜੀ, 1922 ਕਿਲੋਮੀਟਰ।
ਅੱਛਾ, ਵੀ ਰੁਕੇ ਵੀ ਨਹੀਂ ਕਿ ਰੁਕੇ ਸੀ ਵੈਸੇ?
ਚਾਹ ਪਾਣੀ ਵਾਸਤੇ ਰੁਕਦੇ ਸੀਗੇ ਜਿਹੜੀ, ਹਾਂ, ਢਾਬੇ ਢੂਬੇ ਤੇ ਜਿਹੜੀ ਰੈਸਟ ਕਰ ਲਈ ਉਹਦੇ ਵਾਸਤੇ ਰੁਕ ਗਏ ਬਸ।
ਚਾਹ ਪਾਣੀ ਵੈਸੇ ਲਗਾਤਾਰ ਹੀ।
ਤੇ
ਤੇ ਤੁਸੀਂ ਵੈਸੇ ਜੀ ਇਹਨੂੰ ਆਪਣਾ ਕਿੰਨੀ ਕੁ ਸਪੀਡ ਤੇ ਨਾਰਮਲੀ ਚਲਾਉਣੇ ਹੈਗੇ?
130 40।
ਨਾਰਮਲੀ 130 40 ਤੇ।
ਹਾਂਜੀ ਹਾਂਜੀ
ਅੱਛਾ ਜੀ, ਜਿਵੇਂ ਆਪਾਂ ਆਮ ਮੋਟਰਸਾਈਕਲ 70 ਕੁ ਤੇ ਚਲਾਉਣੇ ਆ, 60 70 ਤੇ, ਤਾਂ ਭਾਈ ਸਾਹਿਬ ਕਹਿੰਦੇ ਕਿ ਅਸੀਂ 130 40 ਤੇ ਨਾਰਮਲ ਚਲਾਉਣੇ।
ਹਾਂਜੀ ਹਾਂਜੀ, ਇਹ
ਕੋਈ ਜੀ ਇਹਦੇ ਚ ਡਰ ਲੱਗਦਾ ਹੋਵੇ?
ਨਹੀਂ ਜੀ, ਇਹਦਾ ਬ੍ਰੇਕਿੰਗ ਸਿਸਟਮ ਬਹੁਤ ਅੱਛਾ। ਡਰ ਸਿਰਫ ਇੱਕ ਹੀ ਲੱਗਦਾ ਵੀ ਜੇ ਮਗਰਲੇ ਪਾਸੇ ਸਵਿਫਟ ਕਾਰ ਆਉਂਦੀ ਹੋਵੇ ਤੇ ਅਸੀਂ ਲੰਘਾ ਦੇਈਦੀ ਆ, ਕਿਉਂਕਿ ਉਹਦੇ ਬ੍ਰੇਕ ਨਹੀਂ ਲੱਗਦੇ ਇਹਦੇ ਮਗਰ।
ਕਿਆ ਬਾਤ ਹੈ ਜੀ, ਕਹਿੰਦੇ ਵੀ ਕਾਰਾਂ ਨਾਲੋਂ ਚੰਗੀ ਬ੍ਰੇਕਿੰਗ ਸਿਸਟਮ ਹੈ, ABS ਵਗੈਰਾ ਸਾਰਾ ਕੁਝ ਹੋਊਗਾ ਨਾ ਇਹ ਚ?
ਹਾਂਜੀ, ABS, EBD। ਅਗਲਾ ਜਿਹੜਾ ਟਾਇਰ ਹੈ, ਅਗਲੇ ਟਾਇਰ ਦੀ ਡਿਸਕ ਨੂੰ ਇਹਦੇ 12 ਪਿਸਟਨ ਨੇ ਜੀ।
ਹਾਂਜੀ, 12 ਪਿਸਟਨ।
ਹਾਂਜੀ, ਜਿਹੜੇ ਹਾਲਾਂਕਿ ਕਾਰ ਦੀਆਂ ਜਿਹੜੀਆਂ ਡਿਸਕਾਂ ਹੁੰਦੀਆਂ, ਕਾਰ ਦੀਆਂ ਦੋ ਡਿਸਕਾਂ ਅੱਗੇ ਦੋਨੋਂ ਟਾਇਰਾਂ ਦੀਆਂ ਰਲਾ ਕੇ ਉਹ 'ਚ ਦੋ ਪਿਸਟਨ ਹੁੰਦੇ ਆ।
ਹਾਂਜੀ, ਤੇ ਇਹਦੇ ਵਿੱਚ ਹੀ ਫੰਕਸ਼ਨ ਹੋਰ ਕੀ ਕੀ ਹੈ ਜੀ ਜਿਹੜੇ ਹੈਗੇ ਆ?
ਇਹਦੇ ਵਿੱਚ
ਗੇਅਰ ਜਿਹੜੇ ਤੁਸੀਂ ਦੱਸੇ ਆ।
ਆਟੋਮੈਟਿਕ ਗੇਅਰ ਸਿਸਟਮ ਹੈ ਜੀ, ਮੈਨੂਅਲ ਕਰਨਾ ਮੈਨੂਅਲ ਕਰ ਲਓ, ਕਰੂਜ਼ ਕੰਟਰੋਲ ਹੈਗਾ, ਕਾਰ ਪਲੇ ਚੱਲ ਪੈਂਦਾ ਇੱਥੇ, ਸਾਰੇ ਸਾਊਂਡ ਸਿਸਟਮ ਇੱਥੇ ਚੱਲ ਪੈਂਦਾ।
ਅੱਛਾ, ਅੱਛਾ, ਮੈਨੂਅਲ
ਜੇ ਤੁਸੀਂ ਦੋ ਸਪੀਕ, ਚਾਰ ਸਪੀਕਰ ਹੈ ਜੀ, ਦੋ ਅੱਗੇ ਆ, ਦੋ ਪਿੱਛੇ ਆ।
ਸਪੀਕਰ ਆ, ਦੋ ਸਪੀਕਰ ਆ ਗਏ ਨੇ। ਵਧੀਆ ਆਵਾਜ਼ ਹੈ, ਸੋਹਣੀ ਸੋਹਣੀ ਵਧੀਆ ਆਵਾਜ਼ ਨਿਕਲਦੀ ਹੈਗੀ।
ਹਾਂਜੀ, 3 ਤੋਂ 4 ਲੱਖ ਦਾ ਸਾਊਂਡ ਸਿਸਟਮ ਹੈ।
ਅੱਛਾ ਜੀ, ਕਹਿੰਦੇ ਜੀ ਜਿੰਨੇ ਦੀ ਆਮ ਮਾੜੀ ਕਾਰ ਆਉਂਦੀ ਹੈ।
ਹਾਂਜੀ ਹਾਂਜੀ
ਤੇ ਆਹ ਹੀ ਇਹਦੇ ਵਿੱਚ ਕੀ ਕੀ ਫੰਕਸ਼ਨ ਹੈ ਜੀ, ਜਿਹੜੇ ਕਾਰ ਵਾਂਗੂ ਫੰਕਸ਼ਨ ਹੈ ਜੀ ਇਹ ਜਿਹੜੇ ਲੌਕ ਲੂਕ ਵਗੈਰਾ ਦੇ?
ਹਾਂਜੀ ਹਾਂਜੀ, ਇਹ ਹੈਂਡ ਗ੍ਰਿਪ ਹੀਟ ਹੈ ਜੀ, ਇਹ ਸੀਟਾਂ ਦੀ ਹੀਟ ਹੈ, ਇਹ ਆਡੀਓ ਕੰਟਰੋਲ ਹੁੰਦੀ ਹੈ।
ਹਾਂਜੀ ਹਾਂਜੀ।
ਇੱਥੋਂ ਜਿਹੜੇ ਇਹਦੇ ਬਾਕੀ ਦੇ ਜਿਹੜੇ ਫੰਕਸ਼ਨ ਹੈ, ਵਹੀਕਲ ਦੀ ਸੈਟਿੰਗ ਹੁੰਦੀ ਹੈ, ਜੇ ਤੁਸੀਂ ਇੱਕ ਰਾਈਡਰ ਚਲਾਉਣੇ ਆ, ਦੋ ਚਲਾਉਣੇ ਆ, ਸਮਾਨ ਲੈ ਕੇ ਚਲਾਉਣੇ ਆ।
ਅੱਛਾ ਜੀ,
ਜਿਹੜੀ ਸਸਪੈਂਸ਼ਨ ਹੈ ਇਹਦੀ ਪ੍ਰੋਗਰਾਮੇਬਲ ਹੈ।
ਵੀ ਸਸਪੈਂਸ਼ਨ ਉਸ ਹਿਸਾਬ ਨਾਲ ਕੰਮ ਕਰੂਗੀ।
ਹਾਂਜੀ ਹਾਂਜੀ, HSTC ਹੁੰਦਾ ਜਿਹੜੀ, ਜੇ ਤੁਸੀਂ ਇਹਨੂੰ ਬਹੁਤ ਤੇਜ਼ੀ ਨਾਲ ਰੇਸ ਦਿੰਦੇ ਆ ਤੇ ਅਗਲਾ ਪਿਛਲਾ ਟਾਇਰ ਸਕਿਡ ਕਰਨ ਲੱਗੇ ਤਾਂ ਆਪਣੇ ਆਪ ਇਹ ਥਰੋਟਲ ਛੱਡ ਦਿੰਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ
ਤੇ ਇੱਥੇ ਇਹਦੇ ਆ ਬਕਟ ਵਗੈਰਾ ਵੀ ਲੱਗੀ ਹੋਈ ਹੈ,
ਇਹ ਹਾਂਜੀ, ਅੰਗਰੇਜ਼ ਤਾਂ ਇਹਨੂੰ ਬੀਅਰ ਮੱਗ ਹੋਲਡਰ ਕਹਿੰਦੇ, ਆਪਾਂ ਪਾਣੀ ਪੂਣੀ ਰੱਖ ਲਈਦਾ ਜੀ।
ਪਾਣੀ ਪੂਣੀ ਰੱਖ ਲੈਂਦੇ ਆ। ਤੇ ਇੱਥੇ ਵੀ ਸਮਾਨ ਰੱਖਣ ਨੂੰ ਜਗ੍ਹਾ ਹੀ ਦੇਖਿਆ ਜਾਵੇ ਤਾਂ ਗਲਵ ਬਾਕਸ ਹੈ ਨਾ, ਇਹਦੇ ਵਿੱਚ ਵੀ ਸਮਾਨ ਹੈ।
ਹਾਂਜੀ ਹਾਂਜੀ, ਇਹ ਗਲੋ ਬਾਕਸ ਹੈ।
ਸੋ ਅਲਟੀਮੇਟ ਚੀਜ਼ ਹੈ, ਕੀਮਤ ਜ਼ਰੂਰ ਮਹਿੰਗੀ ਹੈ। ਤੇ ਇਹ ਕੰਪਨੀ ਦਾ ਦੀ ਹੋਂਡਾ ਦਾ ਲੋਗੋ ਆ ਗਿਆ ਤੇ ਆਹ ਇਹਦਾ ਮਾਡਲ ਜਿਹੜਾ ਹੈਗਾ ਗੋਲਡ ਵਿੰਗ, ਇਹਦਾ ਮਾਡਲ ਹੈ।
ਬਾਕੀ ਬਈ ਕਮੈਂਟ ਕਰਕੇ ਜਰੂਰ ਦੱਸਿਓ ਗੱਲਬਾਤ ਕਿਵੇਂ ਲੱਗੀ ਹੈ। ਖਾਲਸਾ ਜੀ, ਮੈਂ ਤੁਹਾਡਾ ਨਾਮ ਪੁੱਛਣਾ ਭੁੱਲ ਗਈ, ਨਾਮ ਤੇ ਪਿੰਡ ਸ਼ਹਿਰ ਕਿਹੜਾ?
ਮੇਰਾ ਨਾਮ ਦਇਆ ਸਿੰਘ ਹੈ ਜੀ ਤੇ ਇੰਸਟਾ ਦੇ ਉੱਤੇ big biker Singh,
ਦਇਆ ਸਿੰਘ, ਹਾਂਜੀ। Big biker Singh. ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਫਰੀਦਕੋਟ।
ਫਰੀਦਕੋਟ ਤੋਂ। ਤੇ ਬਹੁਤ ਵਧੀਆ ਲੱਗਿਆ ਜੀ। ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਵੀ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਹੈ, ਕਿਉਂਕਿ ਫਾਰਚੂਨਰ ਗੱਡੀ ਦੇ ਮੁੱਲ ਦਾ ਮੋਟਰਸਾਈਕਲ ਹੈ ਇਹ, ਆਮ ਆਪਣੇ ਦੇਖਣ ਨੂੰ ਮਿਲਦਾ ਨਹੀਂਗਾ। ਤੇ ਇਹ ਆਪਾਂ ਇੱਥੇ ਆਏ ਹੋਏ ਸੀਗੇ PHRM Punjab Heritage Riders Meet, ਉੱਥੇ ਟਿੱਬਿਆਂ ਦੇ ਵਿੱਚ ਆਪਾਂ ਤੁਸੀਂ ਦੇਖ ਵੀ ਸਕਦੇ ਆ ਕੋਟ ਸ਼ਮੀਰ ਦੇ ਟਿੱਬਿਆਂ ਦੇ ਵਿੱਚ ਹੈ, ਉੱਥੇ ਭਾਈ ਸਾਹਿਬ ਮਿਲੇ ਤੇ ਆ ਵੀਡੀਓ ਮੈਨੂੰ ਵਧੀਆ ਲੱਗੀ। ਬਾਕੀ ਕਮੈਂਟ ਕਰਕੇ ਦੱਸ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।